ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਤਕਰੀਬਨ 65 ਦਿਨ ਦੇ ਲਗਭਗ ਝੋਨੇ ਤੇ ਪਹਿਲੀ ਸਪਰੇਅ ਆਪਾਂ ਸ਼ੁਰੂ ਕਰ ਦਿੱਤੀ ਏ ਤੇ ਇਸ ਤੋਂ ਪਹਿਲਾਂ ਆਪਾਂ ਯੂਰੀਆ ਤੇ ਜਿੰਕ ਤੋਂ ਇਲਾਵਾ ਹੋਰ ਕੁਝ ਵੀ ਝੋਨੇ ਦੇ ਵਿੱਚ ਨਹੀਂ ਪਾਇਆ। ਜਿਵੇਂ ਆਪਣੇ ਕਿਸਾਨ ਵੀਰ ਕਈ ਫਰਟੇਰਾ ਜਾਂ ਪਦਾਨ ਰੀਜੈਂਟ ਵਗੈਰਾ ਪਾਉਂਦੇ ਨੇ, ਕੋਈ ਵੀ ਦਾਣੇਦਾਰ ਜ਼ਹਿਰ ਆਪਾਂ ਆਪਣੇ ਖੇਤ ਦੇ ਵਿੱਚ ਨਹੀਂ ਪਾਉਂਦੇ ਤੇ ਨਾ ਹੀ ਕੋਈ ਆਪਣੇ ਝੋਨੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਆਉਂਦੀ ਏ। ਤੇ ਜੇਕਰ ਆਪਾਂ ਗੱਲ ਕਰੀਏ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਦੀ, ਕਿਸਾਨ ਵੀਰੋ, ਅੱਜ ਦੀ ਡੇਟ ਤੱਕ ਤਾਂ ਆਪਣੇ ਖੇਤ ਜਾਂ ਆਪਣੇ ਏਰੀਏ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਦਾ ਹਮਲਾ ਦੇਖਣ ਨੂੰ ਨਹੀਂ ਮਿਲਿਆ। ਤੇ ਤਕਰੀਬਨ ਅੱਜ ਆਪਾਂ 65 ਦਿਨ ਦੇ ਲਗਭਗ ਜਿਹੜੀ ਕਿ ਪਹਿਲੀ ਸਪਰੇਅ ਆਪਾਂ ਸ਼ੁਰੂ ਕਰ ਦਿੱਤੀ ਹੈ, ਜਿਹਦੇ ਵਿੱਚ ਆਪਾਂ ਪਹਿਲੀ ਸਪਰੇਅ ਦੇ ਵਿੱਚ ਦੋ ਇਨਸੈਕਟੀਸਾਈਡ ਤੇ ਤਿੰਨ ਆਪਾਂ ਉੱਲੀਨਾਸ਼ਕ ਦੀ ਆਪਾਂ ਸਪਰੇਅ ਕਰ ਰਹੇ ਹਾਂ ਤੇ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਪਹਿਲਾਂ ਅੱਗੇ ਜੀ ਆਪਣੇ ਇਨਸੈਕਟੀਸਾਈਡ, ਇਹਦੇ ਵਿੱਚ ਆਪਾਂ ਦੋ ਇਨਸੈਕਟੀਸਾਈਡ ਅਲੱਗ-ਅਲੱਗ ਖੇਤ ਦੇ ਵਿੱਚ। ਪਹਿਲਾ ਹੈਗਾ ਜੀ ਆਪਣਾ ਬਾਇਰ ਦਾ ਫੇਮ, ਇਹ ਆਪਾਂ 25 ml dose ਪ੍ਰਤੀ ਏਕੜ ਦੀ ਆਪਾਂ ਸਪਰੇਅ ਕਰ ਰਹੇ ਹਾਂ। ਤੇ ਦੂਜਾ ਹੈਗਾ ਜੀ ਆਪਣਾ FMC ਦੀ ਕੋਰਾਜਨ, ਇਹਦੀ ਆਪਾਂ 60 ml dose ਪ੍ਰਤੀ ਏਕੜ ਦੀ ਆਪਾਂ ਵਰਤ ਰਹੇ ਹਾਂ। ਇਹ ਦੋ ਆਪਾਂ ਇਨਸੈਕਟੀਸਾਈਡ ਲਏ ਨੇ ਅਲੱਗ-ਅਲੱਗ ਖੇਤ ਦੇ ਵਿੱਚ, ਕਿਉਂਕਿ ਜਦੋਂ ਵੀ ਆਪਾਂ ਸਪਰੇਅ ਕਰਦੇ ਹਾਂ ਕਿਸਾਨ ਵੀਰੋ, ਆਪਾਂ ਦੋ ਇਨਸੈਕਟੀਸਾਈਡ ਤੇ ਤਕਰੀਬਨ ਤਿੰਨ ਜਾਂ ਚਾਰ ਜਿਹੜੇ ਕਿ ਆਪਾਂ ਉੱਲੀਨਾਸ਼ਕ ਸਪਰੇਹਾਂ ਆਪਾਂ ਵਰਤਦੇ ਹਾਂ ਅਲੱਗ-ਅਲੱਗ ਖੇਤ ਦੇ ਵਿੱਚ, ਮਿਕਸ ਕਰਕੇ ਨਹੀਂ ਵਰਤਦੇ, ਯਾਨੀ ਕਿ ਅਲੱਗ-ਅਲੱਗ ਖੇਤ ਦੇ ਵਿੱਚ 3 ਕਿੱਲਿਆਂ ਦੇ ਵਿੱਚ ਕੋਈ ਹੋਰ ਕਰਤਾ, ਜਿਵੇਂ 4-5 ਕਿੱਲਿਆਂ ਦੇ ਵਿੱਚ ਹੋਰ ਕਰਤਾ, ਇਸ ਤਰ੍ਹਾਂ ਆਪਾਂ ਕਰਦੇ ਹਾਂ ਹਰ ਵਾਰ ਹੀ। ਤੇ ਉੱਲੀਨਾਸ਼ਕ ਦੇ ਨਾਲ ਕਿਸਾਨ ਵੀਰੋ, ਸਭ ਤੋਂ ਪਹਿਲਾਂ ਹੈਗਾ ਜੀ ਆਪਣਾ ਅਵਤਾਰ ਇੰਡੋਫਿਲ, ਜਿਹਦੇ ਵਿੱਚ ਹੈਗਜ਼ਾਕੋਨਾਜ਼ੋਲ ਪਲੱਸ ਜੇਬ ਟੈਕਨੀਕਲ ਪਾਏ ਜਾਂਦੇ ਨੇ, ਜਿਹੜਾ ਕਿ ਆਪਣਾ ਸ਼ੀਥ ਬਲਾਈਟ ਤੇ ਬਲਾਸਟ ਤੇ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰਦੇ ਨੇ। ਤੇ ਅਗਲਾ ਹੈਗਾ ਜੀ ਆਪਣਾ ਐਮੀ ਸਟਾਰ ਦੇ ਵਾਲੇ ਟੈਕਨੀਕਲ, GSP company 'ਚ ਇਹ ਆਪਾਂ ਨੂੰ ਮਿਲੇ ਨੇ, ਜਿਹਦੇ ਵਿੱਚ ਐਜ਼ੋਕਸੀਸਟ੍ਰੋਬਿਨ ਪਲੱਸ ਡਾਈਫੈਨੋਕੋਨਾਜ਼ੋਲ ਵਿੱਚ ਜੇ ਟੈਕਨੀਕਲ ਪਾਏ ਜਾਂਦੇ ਨੇ, ਇਹ ਵੀ ਆਪਣੇ ਸ਼ੀਥ ਬਲਾਈਟ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ। ਤੇ ਅਗਲਾ ਹੈਗਾ ਜੀ ਆਪਣਾ ਹੈਗਜ਼ਾਕੋਨਾਜ਼ੋਲ 75%, ਇੱਕ ਲਿਕਵਿਡ ਦੇ ਵਿੱਚ ਵੀ ਆਉਂਦਾ 5% ਦੇ ਵਿੱਚ, ਤੇ ਇਹ ਆਪਾਂ 75% ਵਰਤ ਰਹੇ ਹਾਂ। ਇਹ ਆਪਣਾ ਸ਼ੀਥ ਬਲਾਈਟ ਤੇ ਤੇ ਸ਼ੀਥ ਰੋਟ। ਸ਼ੀਥ ਰੋਟ ਦੀ ਬਿਮਾਰੀ, ਜਿਵੇਂ ਕਿ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈਆਂ ਸੀ ਕਿ ਜਿਹੜੀਆਂ ਆਪਣੀਆਂ ਮੁੰਜਰ ਦੀਆਂ ਪਾਈਪਾਂ ਨੇ, ਉੱਥੇ ਥੋੜ੍ਹੇ ਕੁ ਜਿਹੜੇ ਪਹਿਲਾਂ ਦਾਗ ਪੈਣੇ ਸ਼ੁਰੂ ਹੁੰਦੇ ਨੇ ਕਾਲੇ ਜਿਹੇ ਰੰਗ ਦੇ, ਤੇ ਉਹ ਫਿਰ ਦਾਗ ਹੌਲੀ ਹੌਲੀ ਵਧਣੇ ਸ਼ੁਰੂ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਮੁੰਜਰ, ਜਿਹੜੇ ਆਪਣੀ ਪਾਈਪ ਪੂਰੀ ਜਿਹੜੀ ਕਾਲੀ ਹੋ ਜਾਂਦੀ ਹੈ ਤੇ ਜਿਹੜੇ ਆਪਣੇ ਫਿਰ ਫਲੈਗ ਲੀਫ ਜਾਂ ਜਿਹੜੇ ਪੱਤੇ ਆਪਣੇ ਲਾਲ ਪੀਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਇਹ ਆਪਣੀ ਸ਼ੀਥ ਰੋਟ ਦੀ ਬਿਮਾਰੀ ਹੁੰਦੀ ਹੈ। ਇਹ ਜਿਹੜੀ ਹੈਗਜ਼ਾਕੋਨਾਜ਼ੋਲ ਆਪਣੀ ਸ਼ੀਥ ਬਲਾਈਟ ਤੇ ਤੇ ਸ਼ੀਥ ਰੋਟ ਤੇ ਵੀ ਕੰਮ ਕਰਦੀ ਹੈ। ਇਹ ਆਪਾਂ ਤਿੰਨ ਉੱਲੀਨਾਸ਼ਕ ਵਰਤ ਰਹੇ ਹਾਂ, ਦੋ ਕੀਟਨਾਸ਼ਕ ਆਪਾਂ ਵਰਤ ਰਹੇ ਹਾਂ ਅਲੱਗ-ਅਲੱਗ ਖੇਤ ਦੇ ਵਿੱਚ। ਤੇ ਇਸ ਤੋਂ ਇਲਾਵਾ ਇਹਨਾਂ ਦੇ ਨਾਲ ਆਪਾਂ ਕਿਸਾਨ ਵੀਰੋ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ, ਜਿਹੜੀ ਕਿ ਆਪਣੀ 6 ਗ੍ਰਾਮ ਦੀ ਇੱਕ ਪੁੜੀ ਹੁੰਦੀ ਹੈ, ਦੋ ਪੁੜੀਆਂ ਆਪਾਂ ਪ੍ਰਤੀ ਏਕੜ ਦੀਆਂ ਪਾ ਰਹੇ ਹਾਂ, ਜਿਨ੍ਹਾਂ ਵਿੱਚ ਸਟ੍ਰੈਪਟੋਮਾਈਸਿਨ ਸਲਫੇਟ ਪਲੱਸ ਟੈਟਰਾਸਾਈਕਲਿਨ ਹਾਈਡਰੋਕਲੋਰਾਈਡ ਟੈਕਨੀਕਲ ਪਾਏ ਜਾਂਦੇ ਨੇ। ਤੇ ਇਹ ਆਪਾਂ ਦੋ ਸਪਰੇਹਾਂ ਕਰ ਰਹੇ ਹਾਂ। ਇਸ ਤੋਂ ਬਿਨਾਂ ਜਿਵੇਂ ਆਪਣੇ ਕਿਸਾਨ ਵੀਰ ਤੇਲੇ ਵਾਲੀ ਨਾਲ ਐਡ ਕਰਕੇ ਸਪਰੇਅ ਕਰੀ ਜਾਂਦੇ ਨੇ, ਇਸ ਸਮੇਂ ਆਪਾਂ ਨੂੰ ਸਿਰਫ ਦੋ ਸਪਰੇਹਾਂ ਦੀ ਜ਼ਰੂਰਤ ਹੁੰਦੀ ਏ। ਇੱਕ ਆਪਾਂ ਇਨਸੈਕਟੀਸਾਈਡ ਤੇ ਉੱਲੀਨਾਸ਼ਕ ਦੀ, ਤੇ ਜਿਹੜੇ ਵੀਰਾਂ ਦੀ ਜ਼ਮੀਨਾਂ ਹਲਕੀਆਂ ਜਾਂ ਆਪਾਂ ਮਿੱਟੀ ਚਕਾਈਏ ਜਾਂ ਆਪਣੇ ਉਹਨਾਂ ਜ਼ਮੀਨਾਂ ਵਿੱਚ ਜ਼ਿਆਦਾ ਘਾਟ ਆਉਂਦੀ ਪੌਸ਼ਟਿਕ ਤੱਤਾਂ ਦੀ, ਉੱਥੇ ਆਪਾਂ ਜਾਂ 13-045 ਪਲੱਸ ਬੋਰਨ ਪਲੱਸ ਜ਼ਿੰਕ ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਜਿਹੜੀ ਆਪਣੀ ਕਿਸਾਨ ਵੀਰੋ ਤੇਲੇ ਦੀ ਸਪਰੇਅ ਆ, ਇਹ ਆਪਾਂ ਨੂੰ ਸਤੰਬਰ ਮਹੀਨੇ ਦੇ ਵਿੱਚ, ਯਾਨੀ ਕਿ 5-7 ਸਤੰਬਰ ਤੋਂ ਬਾਅਦ ਬਾਅਦ ਉਦੋਂ ਆਪਣੇ ਤੇਲੇ ਦਾ ਹਮਲਾ ਦੇਖਣ ਨੂੰ ਮਿਲਦਾ, ਉਦੋਂ ਆਪਾਂ ਸਪਰੇਅ ਕਰ ਸਕਦੇ ਹਾਂ। ਇਸ ਸਮੇਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੇ ਕੋਈ ਹੌਪਰ ਨੂੰ ਰੋਕਣ ਵਾਸਤੇ, ਤੇਲੇ ਨੂੰ ਕੰਟਰੋਲ ਕਰਨ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸਿਰਫ ਤੁਸੀਂ ਇਨਸੈਕਟੀਸਾਈਡ ਪਲੱਸ ਉੱਲੀਨਾਸ਼ਕ ਦੀ ਹੀ ਸਪਰੇਅ ਕਰੋ। ਤੇ ਜਿਹੜੀ ਕਿਸਾਨ ਵੀਰੋ ਤੁਸੀਂ ਉੱਲੀਨਾਸ਼ਕ ਦੀ ਸਪਰੇਅ ਕਰ ਰਹੇ ਹੋ, ਉਹ ਆਪੋ ਆਪਣੀ ਵੈਰਾਈਟੀ ਦੇ ਹਿਸਾਬ ਦੇ ਨਾਲ, ਕਿਉਂਕਿ ਜੇਕਰ ਆਪਾਂ ਜਿਵੇਂ ਆਪਣੀਆਂ ਵੈਰਾਈਟੀਆਂ 1401 ਮੁੱਛਲ ਏ, ਉਸ ਤੇ ਕੋਈ ਅਲੱਗ ਸਪਰੇਅ ਹੋਵੇਗੀ, ਕਿਉਂਕਿ ਉਹਦੇ ਨੈਕ ਬਲਾਸਟ ਦੀ ਬਿਮਾਰੀ ਵੀ ਆਉਂਦੀ ਹੈ, ਉਸ ਨੂੰ ਵੀ ਕੰਟਰੋਲ ਕਰਨਾ ਹੁੰਦਾ। ਜਿਵੇਂ ਆਪਣੀ ਫੂਸਾ 44 ਏ, ਜਿਵੇਂ ਆਪਣਾ PI 26 variety. ਇਸ ਕਰਕੇ ਜਿਹੜੀ ਵੀ ਤੁਸੀਂ ਵੈਰਾਈਟੀ ਲਗਾਈ ਜਾਂ ਕੋਈ ਬਾਸਮਤੀ ਵੈਰਾਈਟੀ ਲਗਾਈ ਹੈ, ਉੱਥੇ ਬਾਈ ਨੇਮ ਟੈਕਨੀਕਲ ਕਰੋ, ਤਾਂ ਜੋ ਜਿਹੜੇ ਆਪਣੇ ਉਹਨਾਂ ਦੀ ਦਾਣਿਆਂ ਦੀ ਕੁਆਲਿਟੀ ਵਧੀਆ ਬਣੇ ਤੇ ਜਿਹੜਾ ਕਿ ਆਪਾਂ ਨੂੰ ਵਧੀਆ ਝਾੜ ਦੇਖਣ ਨੂੰ ਮਿਲ ਸਕੇ। ਕਿਉਂਕਿ ਅਲੱਗ-ਅਲੱਗ ਵੈਰਾਈਟੀ ਤੇ ਜਿਹੜਾ ਕਿ ਉੱਲੀਨਾਸ਼ਕ ਦੀ ਸਪਰੇਅ ਆਪਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਵੱਖ-ਵੱਖ ਵੈਰਾਈਟੀਆਂ ਤੇ ਅਲੱਗ-ਅਲੱਗ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਉਸ ਤਰੀਕੇ ਨਾਲ ਤੁਸੀਂ ਸਪਰੇਅ ਕਰੋਗੇ ਤਾਂ ਜੋ ਤੁਹਾਨੂੰ ਇੱਕ ਸਪਰੇਅ ਦੇ ਨਾਲ ਜਿਹੜਾ ਕਿ ਆਪਾਂ ਨੂੰ ਜ਼ਿਆਦਾ ਲਾਭ ਦੇਖਣ ਨੂੰ ਮਿਲ ਸਕੇ। ਜਿਵੇਂ ਕਿ ਕਈਆਂ ਵੈਰਾਈਟੀਆਂ ਤੇ ਜਿਹੜੀ ਕਿ ਆਪਣੀ BLB ਦੀ ਸਮੱਸਿਆ ਆਉਂਦੀ ਹੈ, ਜਾਂ ਕਈਆਂ ਤੇ ਆਪਣਾ ਹਲਦੀ ਰੋਗ ਜਿਹਨੂੰ ਆਪਾਂ ਫਾਲਸ ਸਮੱਟ ਕਹਿੰਦੇ ਹਾਂ, ਉਹ ਦਿੱਕਤ ਆਉਂਦੀ ਹੈ। ਇਸ ਕਰਕੇ ਅਲੱਗ-ਅਲੱਗ ਵੈਰਾਈਟੀ ਦੇ ਅਲੱਗ-ਅਲੱਗ ਜਿਹੜੀ ਉੱਲੀਨਾਸ਼ਕ ਦੀ ਸਪਰੇਅ ਹੁੰਦੀ ਹੈ। ਇਸ ਲਈ ਆਪੋ ਆਪਣੀ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਕਿਹੜੀ ਉਸ ਵੈਰਾਈਟੀ ਤੇ ਬਿਮਾਰੀ ਆਉਂਦੀ, ਉਸ ਤਰੀਕੇ ਨਾਲ ਸਪਰੇਅ ਕਰੋ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।